ਕੁਲਵਿੰਦਰ ਕੌਰ ਦੇ ਬ੍ਰਦਰ ਨੇ ਸ਼ੇਰ ਸਿੰਘ, ਇਸੇ ਕੁੜੀ ਦੇ ਵੱਲੋਂ ਜਿਸ ਤੇ ਇਲਜ਼ਾਮ ਕੰਗਨਾ ਨੇ ਲਾਇਆ ਕਿ ਉਸ ਦੇ ਥੱਪੜ ਮਾਰਿਆ ਗਿਆ, ਉਹ ਸਾਡੇ ਨਾਲ ਜੁੜੇ ਨੇ ਡੇਲੀ ਪੋਸਟ ਤੇ ਇਸ ਵਕਤ। ਸ਼ੇਰ ਸਿੰਘ ਜੀ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕੀ ਤੁਹਾਡੀ ਗੱਲ ਹੋ ਪਾਈ ਹੈ, ਪਹਿਲਾਂ ਇਹ ਦੱਸੋ ਕੁਲਵਿੰਦਰ ਕੌਰ ਨਾਲ?
ਨਹੀਂ ਜੀ, ਬਿਲਕੁਲ ਨਹੀਂ ਜੀ, ਮੇਰੀ ਗੱਲਬਾਤ ਨਹੀਂ ਹੋਈ ਜੀ।
ਤਾਂ ਤੁਹਾਨੂੰ ਫਿਰ ਹਲ
ਸਾਨੂੰ ਵੀ ਚੈਨਲ ਰਾਹੀਂ ਖਬਰ ਦਾ ਹੀ ਪਤਾ ਲੱਗਾ।
ਠੀਕ ਹੈ, ਤੁਹਾਨੂੰ ਤਾਂ ਇਸ ਘਟਨਾ ਦੇ ਬਾਰੇ ਫਿਰ ਪੂਰਾ ਤਾਂ ਹਲੇ ਕੁਝ ਪਤਾ ਨਹੀਂ ਹੋਣਾ ਕਿ ਕੀ ਵਾਪਰਿਆ ਉੱਥੇ।
ਕੁਛ ਨਹੀਂ ਪਤਾ ਜੀ, ਜਦ ਤੱਕ ਸਾਡੀ ਗੱਲ ਨਹੀਂ ਹੋ ਪਾ ਰਹੀ ਤਾਂ ਸਾਨੂੰ ਕਿਸੇ ਵੀ ਗੱਲ ਦਾ ਜਿਹੜਾ ਉਹ ਨਹੀਂ ਪਤਾ ਜੀ। ਜਦੋਂ ਕੋਈ ਗੱਲਬਾਤ ਹੋਊਗੀ ਤੇ ਅਸੀਂ ਜ਼ਰੂਰ ਜਿਹੜਾ ਵਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ। ਕੁਲਵਿੰਦਰ ਤੁਹਾਡੇ ਛੋਟੇ ਭੈਣ ਨੇ, ਵੱਡੇ ਭੈਣ ਨੇ?
ਛੋਟੇ ਭੈਣ ਜੀ।
ਠੀਕ ਹੈ। ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ 6 ਭੈਣ ਭਰਾ ਜੀ, 4 ਭੈਣਾਂ 2 ਭਰਾ ਜੀ।
ਅੱਛਾ, ਠੀਕ ਹੈ। ਤੇ ਕੁਲਵਿੰਦਰ ਕੌਰ ਨੂੰ ਕਿੰਨਾ ਕੁ ਟਾਈਮ ਹੋ ਗਿਆ ਮਤਲਬ CISF service ਦੇ ਵਿੱਚ?
ਇਹ ਕੋਈ 9, 9, 10 ਦੀ ਗੱਲ ਹੈ ਜੀ, ਪੂਰਾ ਕਨਫਰਮ ਨਹੀਂ ਮੈਨੂੰ।
ਮਤਲਬ 14-15 ਸਾਲ ਹੋ ਗਏ ਆ। ਮੇਰੀ ਆਵਾਜ਼ ਆ ਰਹੀ ਹੈ ਸ਼ੇਰ ਸਿੰਘ ਜੀ?
ਜੀ ਜੀ ਜੀ।
ਮਤਲਬ 14-15 ਸਾਲ ਹੋ ਗਏ ਆ ਕੁਲਵਿੰਦਰ ਕੌਰ ਨੂੰ ਸਰਵਿਸ 'ਚ।
ਹੂੰ।
ਠੀਕ ਹੈ। ਤਾਂ ਇਸ ਤਰ੍ਹਾਂ ਦੀ ਕੋਈ ਘਟਨਾ ਹੁਣ ਤੱਕ ਨਹੀਂ ਸਾਹਮਣੇ ਹੁਣ ਤੱਕ ਤਾਂ ਸਾਹਮਣੇ ਆਈ ਨਹੀਂ, ਜਾਂ ਕੋਈ ਇਸ ਤਰ੍ਹਾਂ ਪਹਿਲਾਂ ਵੀ ਹੋਇਆ ਕਿ ਕੁਲਵਿੰਦਰ ਕੌਰ ਨੂੰ ਗੁੱਸਾ ਆ ਜਾਂਦਾ ਹੋਵੇ ਕਿਸੇ ਗੱਲ ਤੇ?
ਨਹੀਂ ਜੀ, ਪਹਿਲਾਂ ਨਹੀਂ ਕਦੇ ਏਦਾਂ ਕਦੇ ਨਹੀਂ ਹੋਇਆ ਜੀ। ਬਾਕੀ ਜਿੰਨਾ ਚਿਰ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਤੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਏਦਾਂ ਪਹਿਲਾਂ ਕਦੀ ਨਹੀਂ ਆਏ, ਇੰਨਾ ਚਿਰ ਹੋ ਗਿਆ ਸਰਵਿਸ ਕਰਦਿਆਂ ਨੂੰ।
ਕੁਲਵਿੰਦਰ ਕੌਰ ਹਾਂ ਬਿਲਕੁਲ, ਉਹ ਜਿਹੜੀ ਅਸਲੀ ਗੱਲ ਹੈ ਉਹ ਤਾਂ ਕੁਲਵਿੰਦਰ ਕੌਰ ਦੇ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗੂਗੀ, ਪਰ ਫਿਰ ਵੀ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਪਤਾ ਲੱਗ ਜਾਂਦੀਆਂ ਨੇ।
ਹਾਂਜੀ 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 ਹਾਂਜੀ।
ਮਤਲਬ ਇਸ ਤਰ੍ਹਾਂ ਦਾ ਕੋਈ ਬਿਹੇਵੀਅਰ ਕੋਈ ਇਹ ਤਾਂ ਨਹੀਂ ਹੈ ਵੀ ਅਚਾਨਕ ਕੋਈ ਗੁੱਸਾ ਆ ਜਾਂਦਾ ਹੋਵੇ, ਟੈਂਪਰਾਮੈਂਟ ਬੜਾ ਲੂਜ਼ ਹੋਵੇ ਕੁਲਵਿੰਦਰ ਕੌਰ ਦਾ?
ਨਹੀਂ ਜੀ, ਇਹ ਦੇਖੋ ਜੀ, ਅੱਜ ਕੱਲ੍ਹ ਹੁਣ ਉਹ ਉਹਨਾਂ ਦੀ ਮੈਰਿਜ ਹੋਈ ਹੋਈ ਆ, ਉਹ ਆਪਣੀ ਫੈਮਿਲੀ ਦੇ ਵਿੱਚ ਵਧੀਆ ਰਹਿ ਰਹੇ ਆ, ਤੇ ਇੱਦਾਂ ਦਾ ਕੋਈ ਸਾਨੂੰ ਤਾਂ ਕਦੇ ਨਹੀਂ ਸ਼ਿਕਾਇਤ ਆਈ ਜੀ।
ਠੀਕ ਹੈ। ਤਾਂ ਕਿਸਾਨਾਂ ਨੂੰ ਲੈ ਕੇ ਕੁਲਵਿੰਦਰ ਕੌਰ ਦਾ ਕੋਈ ਸੈਂਟੀਮੈਂਟਲ ਝੁਕਾਅ ਮਤਲਬ ਕਿਸਾਨ ਅੰਦੋਲਨ ਦੇ ਨਾਲ ਬਹੁਤ ਜ਼ਿਆਦਾ ਸੀ ਕੀ?
ਹਾਂਜੀ। ਨਹੀਂ, ਇਹ ਤਾਂ ਉਹ ਦੱਸ ਸਕਦੇ ਆ ਨਾ, ਤੁਸੀਂ ਮੈਨੂੰ ਉੱਧਰ ਨਾ ਕਰੋ ਘੁਮਾ ਕੇ, ਇਹ ਤਾਂ ਉਹੀ ਦੱਸ ਸਕਦੇ ਆ ਨਾ। ਚਾਹੇ ਤਾਂ ਮੇਰੇ ਨਾਲ ਗੱਲ ਹੋਵੇ, ਉਹ ਮੈਨੂੰ ਦੱਸਣ ਤੇ ਮੈਂ ਖੋਲ੍ਹ ਕੇ ਜਿਹੜੀ ਬਾਈਟ ਦੇ ਸਕਦਾ ਵਾਂ।
ਨਹੀਂ, ਮੈਂ ਤੁਹਾਨੂੰ ਘੁਮਾ ਨਹੀਂ ਰਿਹਾ, ਮੈਂ ਤਾਂ ਸਿਰਫ ਇਹ ਜਾਣਨਾ ਚਾਹ ਰਿਹਾ ਵੀ ਕੋਈ ਮਤਲਬ ਕਿਸਾਨ ਅੰਦੋਲਨ ਦੇ ਨਾਲ ਕਿਸੇ ਕਿਸਮ ਦਾ ਜੁੜਾਅ ਜਿਹੜਾ ਕੁਲਵਿੰਦਰ ਕੌਰ ਦਾ ਕੋਈ ਬਹੁਤ ਜ਼ਿਆਦਾ ਰਿਹਾ ਜਾਂ ਨਹੀਂ ਰਿਹਾ, ਮੈਂ ਸਿਰਫ ਇੰਨਾ ਕੁ ਪੁੱਛਣਾ ਚਾਹੁੰਦਾ।
ਇਹ ਇੱਦਾਂ ਦੀ ਕੋਈ ਗੱਲ ਨਹੀਂ, ਇਹ ਦੇ ਕੁਛ ਨਹੀਂ, ਸਾਰੇ ਕਿਸਾਨ ਆ, ਆਪਾਂ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਹੂੰ ਠੀਕ ਹੈ। ਪਰ ਇਸ ਤਰ੍ਹਾਂ ਦਾ ਬਿਹੇਵੀਅਰ ਹਾਲੇ ਤੱਕ ਮਤਲਬ ਕੁਲਵਿੰਦਰ ਕੌਰ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਇਨਡਿਸਪਲਿਨ ਹੈਗਾ ਉਹ ਪਿਛਲੇ 14-15 ਸਾਲ ਦੀ ਸਰਵਿਸ ਹੋ ਗਈ ਤਾਂ ਇਸ ਤਰ੍ਹਾਂ ਕਦੀ ਅੱਜ ਤੱਕ ਆਇਆ ਨਹੀਂ, ਇਹ ਪਹਿਲਾ ਹੀ ਮਾਮਲਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਵੀ ਇੱਕ ਪਾਸੇ ਦੇ ਕਲੇਮਸ ਨੇ, ਇੱਕ ਪਾਸੇ ਦੇ ਦਾਅਵੇ ਹੈਗੇ। ਹਾਲੇ ਕੁਲਵਿੰਦਰ ਕੌਰ ਦਾ ਪੱਖ ਸਾਡੇ ਵੱਲੋਂ ਸੁਣਨਾ ਬਾਕੀ ਹੈ ਤੇ ਉਹ ਜ਼ਰੂਰੀ ਵੀ ਹੈ।
ਹਾਂਜੀ, ਚਲੋ ਜੇ ਤੁਹਾਡੇ ਨਾਲ ਗੱਲਬਾਤ ਹੋਈ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ, ਪਰ ਸਾਡੇ ਨਾਲ ਨਹੀਂ ਉਹਨਾਂ ਦੀ ਗੱਲਬਾਤ ਕੋਈ ਵੀ ਹੋਈ।
ਠੀਕ ਹੈ, ਫਿਲਹਾਲ ਕੁਲਵਿੰਦਰ ਕੌਰ ਦੇ ਖਿਲਾਫ ਇਹ ਕਿਹਾ ਜਾ ਰਿਹਾ ਹੈ ਕਿ FIR ਦਰਜ ਕਰਾਈ ਜਾ ਰਹੀ ਹੈਗੀ। ਚਲੋ ਡਿਪਾਰਟਮੈਂਟਲ ਇਨਕੁਆਇਰੀ ਤਾਂ ਕਿਉਂਕਿ ਡਿਪਾਰਟਮੈਂਟ ਕਰੇਗਾ ਹੀ।
ਦੇਖੋ, ਜਿਹੜੀ ਕਾਨੂੰਨੀ ਪ੍ਰਕਿਰਿਆ ਹੋਊਗੀ, ਕੋਈ ਜਿਹੜੀ ਕਾਨੂੰਨੀ ਪ੍ਰਕਿਰਿਆ ਹੋਊਗੀ ਉਹ ਤਾਂ ਹੋਣੀ ਆ, ਠੀਕ ਆ ਨਾ, ਪਰ ਪੱਖ ਸੁਣ ਕੇ, ਬਿਨਾਂ ਪੱਖ ਸੁਣਿਆ ਨਹੀਂ ਹੋਣੀ ਚਾਹੀਦੀ। ਬਾਕੀ ਉਹਨਾਂ ਦੇ ਦੋ ਛੋਟੇ ਬੱਚੇ ਆ, ਦੋਵੇਂ ਜੀ ਸਰਵਿਸ ਤੇ ਆ, ਉਹਨਾਂ ਦਾ ਜ਼ਰੂਰ ਜਿਹੜਾ ਉਹ ਖਿਆਲ ਰੱਖਿਆ ਜਾਵੇ, ਕਿਉਂਕਿ ਅਸੀਂ ਤਾਂ ਬਹੁਤ ਦੂਰ ਆ, ਚੰਡੀਗੜ੍ਹ ਤੇ ਕਪੂਰਥਲੇ ਦਾ ਫਾਸਲਾ ਬਹੁਤ ਆ।
ਹੂੰ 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 ਮੈਂ ਇੱਕ ਵਾਰੀ ਮੈਂ ਦੁਬਾਰਾ ਇਹੀ ਗੱਲ ਪੁੱਛਣਾ ਚਾਹ ਰਿਹਾ ਸੀ ਤੁਹਾਡੇ ਤੋਂ, ਕਿਹਾ ਜਾ ਰਿਹਾ ਕਿਉਂਕਿ ਤੁਹਾਡੀ ਆਵਾਜ਼ ਕੱਟ ਗਈ ਹੈ ਦਰਅਸਲ ਵਿੱਚ, ਔਰ ਇਹ ਇੰਪੋਰਟੈਂਟ ਵੀ ਸੀਗਾ ਜੋ ਤੁਸੀਂ ਕਹਿ ਰਹੇ ਹੋ। Kangana Ranaut ਦੇ ਵੱਲੋਂ ਹਾਲਾਂਕਿ ਕੋਈ ਜਿਹੜੀ ਸ਼ਿਕਾਇਤ ਹੈਗੀ ਉਹ ਉਹਨਾਂ ਨੇ ਦਿੱਤੀ ਹੈ ਕਿ ਪਰ FIR ਜਿਹੜੀ CISF ਦੇ ਵੱਲੋਂ ਕਰਵਾਉਣ ਦੀ ਗੱਲ ਕਹੀ ਜਾ ਰਹੀ ਹੈਗੀ, ਉਹਦੇ ਤੇ
ਦੇਖੋ, ਮੈਂ ਕਹਿ ਰਿਹਾ ਵੀ ਜੋ ਕਾਨੂੰਨੀ ਪ੍ਰਕਿਰਿਆ ਹੋਊਗੀ, ਦੋਵਾਂ ਧਿਰਾਂ ਦਾ ਜਿਹੜਾ ਵਾ ਉਹ ਪੱਖ ਜਾਣ ਕੇ ਤੇ ਜਿਹੜੀ ਬਣਦੀ ਉਹ ਕਰ ਦੇਣੀ ਚਾਹੀਦੀ ਆ। ਅਸੀਂ ਇਹ ਕਹਿੰਦੇ ਵੀ ਨਹੀਂ ਹੋਣੀ ਚਾਹੀਦੀ। ਠੀਕ ਆ ਜੀ। ਦੂਸਰਾ ਇਹ ਆ ਵੀ ਉਹਨਾਂ ਦੇ ਛੋਟੇ ਦੋ ਬੱਚੇ ਆ, ਪਰ ਉਹਨਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਜਿੱਦਾਂ ਇਹ ਨਾ ਹੋਵੇ ਵੀ ਉਹ ਅੱਜ ਸ਼ਾਮ ਤੱਕ ਘਰੇ ਵੀ ਉਹਨਾਂ ਆਉਣਾ ਸਕੂਲ ਤੋਂ, ਅਸੀਂ ਤਾਂ ਬਹੁਤ ਦੂਰ ਆ ਉਹਨਾਂ ਤੋਂ, ਐਡੀ ਜਲਦੀ ਅਸੀਂ ਪਹੁੰਚ ਵੀ ਨਹੀਂ ਸਕਦੇ ਉੱਥੇ। ਇਹ ਅਸੀਂ ਤੁਹਾਡੇ ਮਾਧਿਅਮ ਕਹਿਣਾ ਚਾਹੁੰਦੇ ਆ ਵੀ ਉਹਨਾਂ ਦੇ ਬੱਚਿਆਂ ਦਾ ਜਿਹੜਾ ਉਹ ਧਿਆਨ ਰੱਖਿਆ ਜਾਵੇ।